ਲਓ ਜੀ ਸੱਜਣੋ, ਮਿੱਤਰ ਪਿਆਰਿਓ, ਦੇਖ ਲਓ ਨਜ਼ਾਰੇ ਹਿਮਾਚਲ ਦੇ। ਕਿਹੜਾ ਫਲ ਕਹਿੰਦੇ ਸੀ ਫੁੱਫੜ ਜੀ ਇਹ?
ਖਰਵਾਨੀ।
ਖਰਵਾਨੀ
ਹੂੰ।
ਜਿਹੜੀ ਤੁਸੀਂ ਖਾਣ ਲੱਗ ਰਹੇ ਹੋ, ਕਿੱਥੇ ਲੱਗ ਰਹੀ ਹੈ ਇਹ? ਉੱਪਰ ਲੱਗ ਰਹੇ ਨੇ ਨਾ।
ਲੱਗ ਰਿਹਾ।
ਆਹ ਦੇਖੋ ਜੀ, ਇਹ ਹੈ ਫਲ ਜੀ ਖਰਵਾਨੀ। ਸ਼ਾਇਦ ਤੈਨੂੰ ਘੱਟ ਚਮਕੇ ਜੀ, ਫੇਰ ਕਿਸੇ ਵੀਡੀਓ 'ਚ ਤੁਹਾਨੂੰ ਵੱਧ ਵਿਖਾਵਾਂਗੇ। ਹੁਣ ਸਾਨੂੰ ਲੱਗੀ ਜਾਂਦੀ ਹੈ ਜੀ ਠੰਡ, ਤਾਂ ਹੀ ਕੈਮਰਾ ਜਿਹਾ ਕੰਮੀ ਜਾਂਦਾ ਜੀ, ਮੇਰਾ ਹੱਥ ਵੀ ਕੰਮੀ ਜਾਂਦਾ। ਇਹ ਤਾਂ ਨਜ਼ਾਰੇ ਨੇ ਜੀ, ਗਰਮੀ ਤੋਂ ਬਚੇ ਹੋਏ ਆ। ਆ ਜਾਓ ਜੀ, ਆਪਣੇ ਕੰਮ ਕਨੀ ਚੱਲਦੇ ਹਾਂ ਆਪਾਂ। ਲਓ ਜੀ, ਅਸੀਂ ਇੱਥੇ ਬਾਰਿਸ਼ ਹੋ ਰਹੀ ਸੀਗੀ। ਹਾਂਜੀ, ਲਓ ਜੀ, ਆਹ ਫੁੱਫੜ ਜੀ ਨੇ ਸਾਡੇ, ਇਹ ਤਾਂ ਖਵਾ ਕੇ ਲਿਜਾਣਗੇ ਸਾਨੂੰ ਖਰਵਾਨੀ ਅੱਜ। ਹੂੰ, ਐਨ ਪਈ ਹੈ ਘਿਰੀ।
ਉੱਥੇ ਹੀ ਚੱਲਾਂਗੇ, ਉੱਥੇ ਹੀ ਬਹੁਤ ਨੂੰ।
ਆਹੀ ਥਾਂ ਤੇ ਚੱਲਾਂਗੇ ਜੀ ਅਸੀਂ। ਅੱਜ ਆ ਜੀ ਅਸੀਂ ਤਿੰਨ ਮੈਂਬਰ, ਕੱਲ੍ਹ ਨੂੰ ਦੋ ਤਿੰਨ ਹੋਰ ਵੱਧ ਜਾਣਗੇ। ਆਪਾਂ ਲੈ ਲਿਆ ਜੀ ਇੱਥੇ ਠੇਕਾ ਹਿਮਾਚਲ ਜੀ, ਸ਼ਿਮਲੇ ਤੋਂ ਪੱਚੀ ਛੱਬੀ ਕਿਲੋਮੀਟਰ ਅੱਗੇ ਜੀ। ਕਿਹੜਾ ਉਹ ਦੱਸਦੇ ਜੀ ਫੁੱਫੜ ਜੀ ਆਪਾਂ ਤਾਂ ਇੱਥੇ ਲਵੇ ਕੁਫਰੀ, ਕੁਫਰੀ ਜੀ। ਉਹ ਦੇਖੋ ਜੀ ਸੇਬ, ਸਾਰੇ ਰੁੱਖ ਇਹ ਆ ਦੇਖੋ ਜੀ, ਐਨ ਫਲਾਂ ਨਾਲ ਭਰੇ ਹੋਏ ਹੈ। ਉਹ ਦੇਖੋ ਜੀ ਕਿਵੇਂ ਜਾਂਦੇ ਨੇ ਬੱਦਲ। ਮਾਣੋ ਜੀ ਆਨੰਦ, ਤੁਹਾਨੂੰ ਫਰੀ ਦੇ ਵਿੱਚ ਦਿਖਾਵਾਂਗੇ ਠੰਡ।
ਅੰਕਲ, ਬਰਫ਼ ਪੈਂਦੀ ਹੋਣੀ।
ਹਾਂਜੀ, ਆਹ ਦੇਖੋ ਜੀ।
ਆਲੂ ਦੇ ਖੜੇ।
ਹਾਂਜੀ,
ਆਲੂ।
ਆਲੂ ਕਿ ਆਲੂ ਬੁਖਾਰੇ?
ਆਲੂ।
ਆਲੂ। ਆਹ ਲਓ ਜੀ, ਉੱਪਰ ਦਾ ਦ੍ਰਿਸ਼ ਹੈ ਇਹ ਜੀ। ਉੱਪਰ ਵੀ ਜਿਹੜੀ ਜਾਲੀ ਲਾਈ ਹੋਈ ਹੈ ਜੀ, ਇਹ ਸੇਬਾਂ ਦੇ।
ਪੇਡਿਆਂ ਦੇ ਉੱਪਰ ਜੀ, ਸੇਫਟੀ ਵਾਸਤੇ ਵੀ ਕੋਈ ਬਰੀਕ ਗੜਾ ਨਾ ਪਵੇ ਜੀ। ਅਤੇ ਆਹ ਜੀ ਆਲੂ, ਪਹਾੜੀ ਆਲੂ, ਪਹਾੜੀ ਆਲੂ। ਅਤੇ ਸਾਡਾ ਕੰਮ ਚਾਲੂ, ਬਾਰਿਸ਼ ਰੁਕ ਗਈ ਜੀ। ਆਹ ਦੇਖੋ ਜੀ, ਇਹ ਲਵੇ ਦਿਖਾਉਂਦੇ ਤੁਹਾਨੂੰ ਲਿਜਾ ਕੇ, ਦੇਖੋ ਜੀ। ਲਓ ਜੀ, ਕਮੈਂਟ ਕਰ ਦਿਓ ਜਿਹਨੇ ਜਿਹਨੇ ਖਾਣੇ ਆਉਣੇ, ਅਸੀਂ ਲੈ ਆਵਾਂਗੇ ਜੀ ਪੇਟੀ ਭਰ ਕੇ, ਨੋ ਟੈਨਸ਼ਨ। ਜਿੰਨੇ ਜਿੰਨੇ ਕਹੋਗੇ ਉਨੇ ਉਨੇ ਗਿਫਟ 'ਚ। ਹਾਂ, ਸ਼ੁੱਧ ਪਾਣੀ ਨਾਲ ਧੋਏ ਹੋਏ ਆ ਜੀ ਇਹ, ਤੋੜ ਕੇ ਧੋਣ ਦੀ ਲੋੜ ਵੀ ਨਹੀਂ ਪੈਂਦੀ। ਕੁਦਰਤ ਵੱਲੋਂ ਬਾਰਿਸ਼ ਹੁੰਦੀ ਹੈ ਇੱਥੇ, ਆਪੀ ਧੋਈ ਜਾਂਦੇ ਨੇ। ਵਿੱਚ ਇਹ ਨਾ ਕਹਿਓ ਜੀ ਵੀ ਵੀਡੀਓ ਕੰਮ ਜੀ ਕੰਮਦੀ ਹੈ ਜੀ, ਹਲਦੀ ਹੈ, ਪ੍ਰੋਪਰ ਆ ਨਹੀਂ ਰਹੀ। ਕੀ ਕਰੀਏ ਜੀ, ਹੱਥ ਕੰਬਦੇ ਨੇ, ਠੰਡ ਲੱਗਦੀ ਹੈ, ਜ਼ਬਾਨ ਵੀ ਤਤਲਾਉਂਦੀ ਹੈ। ਆਹ ਕਾਹਦੇ ਜੀ, ਇਹ ਕੀ ਚੀਜ਼ ਹੈ?
ਆੜੂ।
ਆੜੂ। ਵਾਹ ਵੀ ਆੜੂ, ਅੱਜ ਨਹੀਂ ਛੱਡਦੇ ਸਾਨੂੰ, ਠੰਡ 'ਚ ਮਾਰੂ। ਖਾ ਲੈ ਖਾ ਲੈ ਖਾ ਲੈ, ਮਿੱਠੇ ਇਹ, ਵੈਰੀ ਗੁੱਡ।
ਹੂੰ।
ਫੁੱਫੜਾ ਖਾਣਾ ਦੇਖ ਲੈ,
ਨਾ। ਇਹ ਹੋ ਖਾ
ਨਹੀਂ ਖਾ ਖਾ ਕੇ ਸੇਬਾਂ ਵਰਗੇ ਹੋ ਗਏ ਤੁਸੀਂ, ਹੈ ਨਾ? ਹਾਏ ਓਏ, ਠੰਡ ਲੱਗਦੀ ਆ ਓਏ, ਠੰਡ ਲੱਗਦੀ ਏ, ਠੰਡ ਲੱਗਦੀ ਏ। ਚਲਿਏ ਜੀ,
ਕਹਿੰਦਾ ਸੰਸਾਰ ਜਿਹਾ ਬਣਦਾ ਯਾਰ।
ਹੈਂ ਜੀ?
ਤੇ ਹਵਾ ਆ ਗਈ।
ਨਾ ਜੀ, ਉਹ ਬੱਦਲ ਨੇ, ਬੱਦਲ ਆਉਂਦੇ ਨੇ ਜੀ। ਉਹ ਪਹਾੜੀਆਂ 'ਤੇ ਬੱਦਲ ਸ਼ੁਰੂ ਹੋ ਗਏ, ਆਪਣੇ ਕੋਲੋਂ ਹੋ ਗਿਆ। ਆ ਜੀ ਫੁੱਲ ਗੁਲਦਸਤੇ
ਇੱਧਰ ਹੀ ਆ ਜਾ, ਇੱਧਰ ਹੀ ਆ ਜਾ, ਇੱਧਰ ਨਾ ਜਾ। ਜਵਾਕ ਜੇ ਔਖਾ ਹੁੰਦਾ ਔਖਾ ਹੋ ਜਾਂਦਾ।
ਜੋ ਜਵਾਕ ਜੀ ਹੋਣੇ। ਆ ਦੇਖੋ ਜੀ, ਹਾਂਜੀ ਵੀ, ਕਿੱਧਰ ਚੱਲਣਾ ਬੋਲੋ? ਹੈਂ, ਉੱਧਰ ਹੀ ਜਾਣਾ ਸੀ।
ਬਸ ਦੇਖਦੇ ਹਾਂ ਇਹ ਚੱਲਣਾ ਤਾਂ ਕਿੱਧਰ ਆ।